ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮੁੱਲ ਦੀਆਂ ਖੁਸ਼ੀਆਂ। ਮੰਮੀ, ਮੰਮੀ, ਕਿੱਥੇ ਹੋ ਤੁਸੀਂ? ਮੈਂ ਤੁਹਾਨੂੰ ਕੁਝ ਦਿਖਾਉਣਾ ਤੇ ਕੁਝ ਦੱਸਣਾ ਏ। ਆਖਦੀ ਹੋਈ ਮਾਹੀ ਬਹੁਤ ਹੀ ਉਤਸੁਕਤਾ ਨਾਲ ਘਰ ਵਿੱਚ ਦਾਖਲ ਹੁੰਦਿਆਂ ਆਪਣੀ ਮੰਮੀ ਨੂੰ ਲੱਭ ਰਹੀ ਹੈ। ਮਾਹੀ ਕੋਈ ਸੱਤ ਕੁ ਵਰ੍ਹਿਆਂ ਦੀ ਹੈ। ਉਸਦੇ ਹਾਵ ਭਾਵ ਦੱਸ ਰਹੇ ਨੇ ਕਿ ਉਸਨੇ ਅੱਜ ਜ਼ਰੂਰ ਕੋਈ ਸ਼ਲਾਘਾਯੋਗ ਕੰਮ ਕੀਤਾ ਹੈ। ਤੇ ਉਹਨੇ ਸਕੂਲ ਬੈਗ ਵੀ ਅੱਜ ਆਪ ਚੁੱਕਿਆ ਹੋਇਆ ਹੈ, ਨਹੀਂ ਤਾਂ ਸਕੂਲ ਤੋਂ ਵਾਪਸੀ ਅਕਸਰ ਹੀ ਉਹ ਥੱਕੀ ਹੋਈ ਹੁੰਦੀ ਹੈ ਤੇ ਉਦੋਂ ਜੋ ਵੀ ਲੈਣ ਜਾਂਦਾ ਮੰਮੀ ਜਾਂ ਉਸਦਾ ਪਾਪਾ ਉਹੀ ਬੈਗ ਕਾਰ ਵਿੱਚੋਂ ਕੱਢਦਾ। ਪਰ ਅੱਜ ਤਾਂ ਮਾਹੀ ਨੇ ਆਪਣੇ ਪਾਪਾ ਦੀ ਉਡੀਕ ਵੀ ਨਹੀਂ ਕੀਤੀ, ਕਿਉਂਕਿ ਉਸਦੇ ਪਾਪਾ ਤਾਂ ਹਾਲੇ ਗੈਰਾਜ ਵਿੱਚ ਕਾਰ ਲਾ ਹੀ ਰਹੇ ਸਨ। ਉਸਨੇ ਪਹਿਲਾਂ ਕਾਰ ਬੰਦ ਕਰਾ ਕੇ ਉਤਰਨ ਲਈ ਆਖਿਆ ਤੇ ਅੰਦਰ ਭੱਜ ਗਈ। ਮੰਮੀ ਮੰਮੀ ਆਖ ਉਹ ਸਾਰਾ ਘਰ ਵੇਖਦੀ ਹੈ, ਪਰ ਉਸਨੂੰ ਮੰਮੀ ਨਜ਼ਰ ਨਾ ਆਉਂਦੀ ਵੇਖ ਉਹ ਬਾਹਰ ਵੇਖਦੀ ਹੈ ਤੇ ਖੁਸ਼ ਹੋ ਜਾਂਦੀ ਹੈ, ਕਿਉਂਕਿ ਬਾਹਰ ਲਾਨ ਵਿੱਚ ਉਸਦੀ ਮੰਮੀ ਬੈਠੀ ਹੋਈ ਆਪਣਾ ਫੋਨ ਦੇਖ ਰਹੀ ਹੈ। ਤੇ ਮਾਹੀ ਇੱਕਦਮ ਭੱਜ ਕੇ ਆਪਣੀ ਮੰਮੀ ਵੱਲ ਵੱਧਦੀ ਹੋਈ ਆਪਣੇ ਬੈਗ ਨੂੰ ਖੋਲ੍ਹ ਆਪਣਾ ਇਨਾਮ ਵਿਖਾਉਣ ਹੀ ਲੱਗਦੀ ਹੈ ਤਾਂ ਅੱਗੋਂ ਬਹੁਤ ਹੀ ਗੁੱਸੇ ਨਾਲ ਬਿਨਾਂ ਉਸ ਵੱਲ ਵੇਖੇ ਉਸਦੀ ਮੰਮੀ ਉਸ ਉੱਪਰ ਚਿੱਲਾਉਣ ਲੱਗ ਜਾਂਦੀ ਹੈ। ਕੀ ਹੋ ਗਿਆ ਏ ਤੈਨੂੰ? ਕਿਉਂ ਸਾਰਾ ਘਰ ਸਿਰ 'ਤੇ ਚੁੱਕ ਲਿਆ? ਆਉਂਦਿਆਂ ਸਕੂਲੋਂ ਮੈਂ ਇੰਨਾ ਜ਼ਰੂਰੀ ਪ੍ਰੋਗਰਾਮ ਵੇਖ ਰਹੀ ਸੀ। ਥੋੜ੍ਹਾ ਜਿਹਾ ਜੇਰਾ ਨਹੀਂ ਹੈਗਾ ਤੇਰੇ ਵਿੱਚ? ਚੱਲ ਜਾ ਅੰਦਰ, ਬਸ ਮੈਂ ਹੁਣੇ ਆਉਂਦੀ ਹਾਂ। ਪਾਪਾ ਹੈਗੇ ਆ ਅੱਜ ਘਰ, ਉਹਨਾਂ ਨੂੰ ਦੱਸ। ਪਰ ਮੰਮਾ, ਮੈਂ ਅੱਜ ਕਲਾਸ ਵਿੱਚ। ਦੱਸਣ ਲੱਗਦੀ ਮਾਹੀ ਨੂੰ ਉਸਦੀ ਮੰਮੀ ਵੱਲੋਂ ਬਾਂਹ ਤੋਂ ਫੜ ਐਨੀ ਜ਼ੋਰ ਨਾਲ ਝੰਜੋੜਿਆ ਜਾਂਦਾ ਕਿ ਉਹ ਡਰ ਜਾਂਦੀ ਹੈ ਕਿ ਉਸਦੀਆਂ ਨਿੱਕੀਆਂ ਨਿੱਕੀਆਂ ਅੱਖਾਂ, ਜੋ ਕਿ ਕੁਝ ਦੇਰ ਪਹਿਲਾਂ ਖੁਸ਼ੀ ਨਾਲ ਚਮਕ ਰਹੀਆਂ ਸਨ, ਅੱਥਰੂਆਂ ਨਾਲ ਭਰ ਜਾਂਦੀਆਂ ਨੇ ਤੇ ਮਾਂ ਦੇ ਦਬਕੇ ਦੇ ਡਰੋਂ ਉਹ ਬਿਨਾਂ ਰੋਣ ਦੀ ਆਵਾਜ਼ ਕੀਤੇ ਤੇ ਆਪਣੇ ਇਨਾਮ ਨੂੰ ਲੁਕਾਉਂਦੇ ਹੋਏ ਅੰਦਰ ਆ ਜਾਂਦੀ ਹੈ। ਉਸਦੀ ਮੰਮੀ ਫਿਰ ਤੋਂ ਆਪਣਾ ਫੋਨ ਵੇਖਣ ਲੱਗ ਜਾਂਦੀ ਹੈ, ਜਿਵੇਂ ਉਸਦੇ ਆਲੇ ਦੁਆਲੇ ਕੁਝ ਹੋਇਆ ਨਾ ਹੋਵੇ। ਤੇ ਜਦੋਂ ਮਾਹੀ ਦੇ ਪਾਪਾ ਵੱਲੋਂ ਉਸਨੂੰ ਰੋਂਦਿਆਂ ਤੇ ਆਪਣੇ ਇਨਾਮ ਨੂੰ ਵਾਪਸ ਬੈਗ ਵਿੱਚ ਪਾਉਂਦਿਆਂ ਦੇਖਿਆ ਜਾਂਦਾ ਤਾਂ ਉਹ ਹੈਰਾਨ ਹੋ ਕੇ ਪੁੱਛਦੇ ਆ, ਕੀ ਹੋਇਆ ਮੇਰੇ ਪੁੱਤ ਨੂੰ, ਕਿਉਂ ਰੋ ਰਿਹਾ ਏ? ਮੇਰਾ ਮੇਰਾ ਮਾਹੀ, ਮੇਰੀ ਲਾਡੋ ਰਾਣੀ, ਤੇ ਨਾਲੇ ਇਨਾਮ ਵਾਪਸ ਬੈਗ ਵਿੱਚ ਪਾਉਣ ਲਈ ਥੋੜ੍ਹਾ ਮਿਲਿਆ ਲਿਆ ਮੈਂ। ਤੇ ਇੰਨਾ ਸੁਣ ਮਾਹੀ ਆਪਣੇ ਦੱਬੇ ਹੋਏ ਹੌਂਕਿਆਂ ਨੂੰ ਰੋਕ ਨਹੀਂ ਪਾਉਂਦੀ ਤੇ ਉੱਚੀ ਉੱਚੀ ਰੋਂਦੀ ਪਾਪਾ ਦੇ ਗਲ ਲੱਗ ਸਾਰੀ ਗੱਲ ਦੱਸ ਦਿੰਦੀ ਹੈ। ਇਹ ਸਭ ਸੁਣ ਉਸਦੇ ਪਾਪਾ ਨੂੰ ਬਹੁਤ ਦੁੱਖ ਤੇ ਹੈਰਾਨੀ ਹੁੰਦੀ ਹੈ, ਗੁੱਸਾ ਵੀ ਆਉਂਦਾ, ਪਰ ਉਹ ਬੱਚੀ ਦੇ ਸਾਹਮਣੇ ਸਿਆਣਪ ਤੋਂ ਕੰਮ ਲੈਂਦੇ ਹੋਏ ਚੁੱਪ ਰਹਿੰਦਾ ਹੈ ਤੇ ਮਾਹੀ ਨੂੰ ਸਮਝਾ ਕੇ ਪਿਆਰ ਨਾਲ ਬਿਠਾ ਕੇ ਬਾਹਰ ਜਾ ਕੇ ਆਪਣੀ ਪਤਨੀ ਨੂੰ ਆਖਦਾ, ਕੀ ਗੱਲ ਹੈ, ਐਡਾ ਕਿਹੜਾ ਜ਼ਰੂਰੀ ਕੰਮ ਹੋ ਗਿਆ, ਜਰਾ ਸਾਨੂੰ ਵੀ ਪਤਾ ਲੱਗੇ, ਜਿਹਦੇ ਕਰਕੇ ਤੇਰੇ ਕੋਲ ਆਪਣੇ ਬੱਚੇ ਦੀ ਖੁਸ਼ੀ ਵਿੱਚ ਖੁਸ਼ ਹੋਣ ਲਈ ਵੀ ਟਾਈਮ ਨਹੀਂ ਆ। ਕੀ ਤੈਨੂੰ ਪਤਾ ਮਾਹੀ? ਇਹ ਸੁਣਨ ਤੋਂ ਪਹਿਲਾਂ ਹੀ ਉਸਦੀ ਪਤਨੀ, ਤੁਹਾਨੂੰ ਤਾਂ ਬਸ ਕੁਝ ਪਤਾ ਨਹੀਂ ਆ, ਮੈਂ ਔਨਲਾਈਨ ਕਲਾਸਾਂ ਲੈ ਰਹੀ ਸੀ। ਕਾਹਦੀ ਕਲਾਸ? ਮੈਂ ਕਲਾਸਾਂ ਕੇ ਕਿਵੇਂ ਘਰ ਦਾ ਮਾਹੌਲ ਵਧੀਆ ਰਹੇ, ਕਿਵੇਂ ਆਪਾਂ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹਾਂ, ਕਿਵੇਂ ਆਪ ਖੁਸ਼ ਰਹਿਣਾ ਏ, ਇਹ ਸਾਰਾ ਕੁਝ ਦੱਸਿਆ ਜਾਂਦਾ ਹੈ। ਤੇ ਹੋਰ ਵੀ ਬਹੁਤ ਸਾਰੀਆਂ ਚੰਗੀਆਂ ਗੱਲਾਂ ਜੋ ਕਿ ਮੈਂ ਤੁਹਾਡੇ ਕਰਕੇ, ਆਪਣੇ ਪਰਿਵਾਰ ਕਰਕੇ ਸਿੱਖ ਰਹੀ ਹਾਂ। ਪਰ ਤੁਹਾਨੂੰ ਸਮਝ ਕਿੱਥੇ, ਮੈਂ ਤਾਂ ਬਸ ਉਸਨੂੰ ਕਹਿ ਰਹੀ ਸੀ ਕਿ ਥੋੜ੍ਹਾ ਵੇਟ ਕਰ ਲੈ, ਮੇਰੀ ਥੋੜ੍ਹੀ ਕਲਾਸ ਰਹਿ ਗਈ ਹੈ, ਪਰ ਉਹ ਤਾਂ ਚਲੋ ਮੈਂ ਆ ਗਈ। ਪਰ ਮੇਰੀ ਗੱਲ ਸੁਣ, ਕਦੇ ਵੀ ਸਾਨੂੰ ਕੋਈ ਹੋਰ ਨਹੀਂ ਸਿਖਾ ਸਕਦਾ ਕਿ ਅਸੀਂ ਕਿਵੇਂ ਖੁਸ਼ ਰਹਿਣਾ ਹੈ। ਕਦੇ ਕਲਾਸਾਂ ਲਗਾ ਕੇ ਖੁਸ਼ ਨਹੀਂ ਹੋਇਆ ਜਾਂਦਾ। ਘਰ ਆਈਆਂ ਖੁਸ਼ੀਆਂ ਨੂੰ ਤੁਸੀਂ ਧੱਕੇ ਮਾਰ ਬਾਹਰ ਕੱਢ ਦਿਓ ਤੇ ਬਾਹਰੋਂ ਖੁਸ਼ੀਆਂ ਦੀ ਭਾਲ ਕਰੋ। ਮੈਂ ਨਹੀਂ ਮੰਨਦਾ ਇਹਨਾਂ ਗੱਲਾਂ ਨੂੰ। ਚੱਲ ਅੰਦਰ, ਮੇਰੀ ਬੱਚੀ ਨੂੰ ਪਿਆਰ ਨਾਲ ਮਨਾ, ਉਸਦੀ ਖੁਸ਼ੀ ਵਿੱਚ ਖੁਸ਼ ਹੋ ਕੇ ਤੇ ਛੱਡ ਕਲਾਸਾਂ ਦਾ ਖਹਿੜਾ, ਨਾਲੇ ਐਦਾਂ ਖੁਸ਼ੀਆਂ ਮੁੱਲ ਨਹੀਂ ਲੈ ਸਕਦੇ, ਆਖ ਮਾਹੀ ਦਾ ਪਾਪਾ ਅੰਦਰ ਮਾਹੀ ਕੋਲ ਆ ਜਾਂਦਾ ਏ। ਤੇ ਮਾਹੀ ਦੁਆਰਾ ਪਾਪਾ ਨੂੰ ਦੱਸਿਆ ਜਾਂਦਾ ਹੈ ਕਿ ਉਸਨੂੰ ਕਲਾਸ ਵਿੱਚੋਂ ਚੰਗਾ ਵਿਵਹਾਰ, ਹਰ ਰੋਜ਼ ਸਕੂਲ ਜਾਣ, ਸਾਰਿਆਂ ਦਾ ਸਹਿਯੋਗ ਦੇਣ ਤੇ ਵਧੀਆ ਪੜ੍ਹਾਈ ਕਰਨ ਲਈ ਇਨਾਮ ਮਿਲਿਆ ਏ। ਇਹ ਸੁਣ ਕੇ ਮਾਹੀ ਦਾ ਪਾਪਾ ਖੁਸ਼ ਹੁੰਦਾ ਏ। ਮੈਨੂੰ ਮਾਣ ਹੈ, ਤੂੰ ਮੇਰੀ ਧੀ ਵੀ ਐ ਤੇ ਤੂੰ ਮੇਰਾ ਪੁੱਤ ਵੀ ਐ। ਇਸੇ ਖੁਸ਼ੀ ਵਿੱਚ ਅੱਜ ਮੈਂ ਸਾਰਾ ਕੁਝ ਤੇਰੀ ਪਸੰਦ ਦਾ ਬਣਾਵਾਂਗਾ। ਦੱਸ ਕੀ ਖਾਣਾ ਮੇਰੇ ਪੁੱਤ ਨੇ? ਇਹ ਸਭ ਸੁਣ ਮਾਹੀ ਖੁਸ਼ ਹੋ ਜਾਂਦੀ ਹੈ ਤੇ ਜਦ ਮੰਮੀ ਵੱਲੋਂ ਰੀਅਲੀ ਸੌਰੀ ਆਖ ਕੰਨ ਫੜੇ ਜਾਂਦੇ ਹਨ ਤਾਂ ਮਾਹੀ ਭੱਜ ਕੇ ਮੰਮੀ ਦੇ ਗਲ ਲੱਗ ਜਾਂਦੀ ਹੈ। ਸਾਰੇ ਖੁਸ਼ ਹੁੰਦੇ ਹੋਏ ਮਾਹੀ ਦੇ ਇਨਾਮ ਨੂੰ ਸਜਾਉਂਦੇ ਹੋਏ ਸਾਹਮਣੇ ਟੇਬਲ ਤੇ ਰੱਖਦੇ ਹਨ। ਸਾਰੇ ਖੁੱਲ੍ਹ ਕੇ ਹੱਸਦੇ ਹਨ ਜਦ ਮਾਹੀ ਦੀ ਮੰਮੀ ਵੱਲੋਂ ਸੱਚੀ ਖੁਸ਼ ਰਹਿਣ ਲਈ ਕਲਾਸਾਂ ਦੀ ਲੋੜ ਨਹੀਂ ਆਖਿਆ ਜਾਂਦਾ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।